ਗੁਰਦਾਸਪੁਰ ਦੇ ਵੇਰਕਾ ਮਿਲਕ ਪਲਾਂਟ ਦੇ ਅੱਗੇ ਦੋ ਨੌ ਜਵਾਨਾਂ ਨੇ ਹਵਾਈ ਫਾਇਰਿੰਗ ਕਰਕੇ ਗੱਡੀ ਦੀ ਲੁੱਟ ਕੀਤੀ ਹੈ ਆਪਣਾ ਮੋਟਰਸਾਈਕਲ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਛੱਡ ਕੇ ਫਰਾਰ ਹੋਏ ਮੌਕੇ ਤੇ ਪੁਲਿਸ ਪਹੁੰਚੀ ਅਤੇ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਲੁੱਟੇਰਿਆਂ ਨੇ ਹਵਾ ਦੇ ਵਿੱਚ ਜੋ ਫਾਇਰ ਕੀਤੇ ਸਨ ਅਤੇ ਮੌਕੇ ਤੇ ਉਹ ਖੋਲ ਵੀ ਜਿਹੜਿਆ ਬਰਾਮਦ ਪੁਲਿਸ ਦੇ ਵੱਲੋਂ ਕਰ ਲਈ ਗਏ ਤੇ ਹੁਣ ਪੁਲਿਸ ਦੇ ਵੱਲੋਂ ਹਰ ਨਾਕੇ ਤੇ ਅਲਰਟ ਜਾਰੀ ਕਰ ਦਿੱਤਾ ਗਿਆ ਇਹ ਸਾਜੀ ਕੋ 7:05 ਦੇ 7:00 ਦੇ ਕਰੀਬ ਘਟਨਾ ਜੀ ਮੈਂ ਮਿਲਕ ਪਲਾਂਟ ਤੋਂ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰੋਂ ਆ ਰਿਹਾ ਜੀ ਅੱਛਾ ਅਰ ਆਨ ਕੇ ਗੱਡੀ ਸਟਾਰਟ ਕੀਤੀ ਤੇ ਗੇਅਰ ਹੀ ਪਾਣ ਲੱਗਾ ਤੁਰ ਲੱਗੇ ਤੇ ਤਿੰਨ ਮੋੜ ਆਇਆ ਮੋਟਰਸਾਈਕਲ ਉਸ ਲੱਗੇਦਾ ਜੀ ਹੁਣ ਆਨ ਕੇ ਸਿੱਧੇ ਫਾਇਰ ਕਰਤੇ ਇੱਥੇ ਜੀ ਕਿੰਨੇ ਫਾਇਰ ਕੱਢੇ ਜੀ ਦੋ ਫਾਇਰ ਕੱਢੇ ਜੀ ਅੱਛਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਤੋਂ ਬਚਾਓ ਹੋ ਗਿਆ ਨਹੀਂ ਸੀ ਤੁਹਾਡੀ ਮੇਰੀ ਗੱਡੀ ਜੰਨਹੀ ਜੀ ਕੀ ਨੰਬਰ ਜੀ ਉਹਨਾਂ ਦਾ ਪੀਬੀ 35 ਏ ਐਫ 5409 ਤੇ ਹਮਲਾਵਰ ਕਿੱਧਰੋਂ ਆਏ ਸੀ ਉਧਰ ਨਹੀਂ ਸਾਈਡ ਤੋਂ ਕਿਸ ਚੀਜ਼ ਦੇ ਉੱਤੇ ਆਈ ਸੀਗੀ ਉਹ ਮੋਟਰਸਾਈਕਲ ਤੇ ਆਈ ਸੀ ਕੋਈ ਪਛਾਣ ਹੋਈ ਵੀ ਉਹਦੀ ਨਹੀਂ ਕੋਈ ਸਹੀ ਪਛਾਣ ਨਹੀਂ ਤੇ ਪੁਲਿਸ ਨੂੰ ਦੱਸਾ ਦਿੱਤੀ ਕਿ ਉਹ ਮੋਟਰਸਾਈਕਲ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਮੰਗਾ ਹੀ ਆ ਜੀ ਹਾਡੀ ਉਹ ਕੀ ਗੱਡੀ ਕੁੜੀ ਉਹ ਨਾਲੇ ਸਮਾਰਟ ਫੋਨ ਸਾਡਾ ਵਾਪਸ ਆ ਜੀ ਹੋਰ ਕੁਝ ਨਹੀਂ ਕੀ ਨਾਮ ਤੁਹਾਡਾ ਹਰਪ੍ਰੀਤ ਸਿੰਘ ਜੀ ਗੱਲ ਕੁਝ ਨਹੀਂ ਭਾਜੀ ਹੁਣ ਇੱਥੇ ਗੱਡੀ ਸਟਾਰਟ ਕੀਤੀ ਸੀਗੀ ਘਰ ਨੂੰ ਜਾਂਦੇ ਪਏ ਸੀ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਹੈਗਾ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਹੈਗਾ ਤੇ ਮੈਂ ਹਜੇ ਇੱਥੇ ਪੁੱਜਿਆਂ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਇਹਨੂੰ ਕਿੰਨੇ ਪਰ ਹੋਏ ਦੋ ਫਿਰ ਸਰ ਤੇ ਕੋਈ ਜਾਣੀ ਨੂੰ ਖਸਦ ਨਹੀਂ ਆ ਨਹੀਂ ਨਹੀਂ ਸਰ ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ ਇਧਰ ਲਈ ਸੈਨੂ ਚਲੇ ਗਏ ਅੱਛਾ ਬਤੀ ਆਏ ਕਾ ਦੇਤੀ ਇਹ ਕਿ ਦੇ ਕਾ ਦੇਤੀ ਮੋਟਰਸਾਈਕਲ ਤੇ ਆਏ ਮੋਟਰਸਾਈਕਲ ਉਧਰ ਲੱਗੇ ਜੇ ਇਹ ਕਾ ਦੇਤੀ ਗਏ ਗੱਡੀ ਤੇ ਗੱਡੀ ਕਿਹਦੇ ਨੂੰ ਲੱਗਾ ਗੱਡੀ ਭਾਈ ਦੀ ਹਰਪ੍ਰੀਤ ਦੀ ਅੱਛਾ ਕਿੰਨੇ ਮੈਂ ਲੁੱਟ ਦੀ ਨੀ ਇਹਦੇ ਨਾਲੇ ਹਾਂਜੀ ਬੜੀ ਲੁੱਟ ਕਰਨ ਮੱਤੇ ਆਈ ਲੱਗਦਾ ਪਤਾ ਨਹੀਂ ਜੀ ਉਹਨਾਂ ਦਾ ਨਹੀਂ ਕਹਿ ਸਕਦੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ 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 ਸਰ ਕੋਈ ਨੁਕਸਾਨ ਨਹੀਂ ਕੀ ਮੰਨ ਕਰਦੇ ਹੋ ਮੰਗ ਸਰ ਇਹ ਹੀ ਹੈ ਕਿ ਸਾਡਾ ਕੇਸ ਹਲਕਿਤਾ ਜਾਏ ਕਿ ਉਹਨਾਂ ਨੂੰ ਫੜਿਆ ਜਾਏ ਜਲਦੀ ਜਲਦੀ ਤਾਂ ਕਰੀਬ ਕੋ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਦਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਜੋ ਅਸੀਂ ਇਮੀਡੀਏਟਲੀ ਇੱਥੇ ਆਏ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲ ਰਹੀ ਸੀ ਨਿਕਲ ਰਹੇ ਸੀਗੇ ਵੇਰਕਾ ਪਲਾਂਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜੈਨ ਜਿਹੜਾ ਨੰਬਰ ਹੈਗਾ PV35AF5409 সিলভার ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਦੇ ਕੁਝ ਤਿੰਨ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫਾਇਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀਏ ਉਸ ਤੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਦੀ ਫਾਇਰ ਹੋਈ ਸੀ ਇਹਨਾਂ ਦੇ ਦੱਸਣ ਮੁਤਾਬਕ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ ਉਹ ਬਾਈਕ ਅੱਥੀ ਹੈਗੀ ਆ ਅਸੀਂ ਉਹ ਤੋਂ ਵੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਇਹਨਾਂ ਦਾ ਉਹ ਬਾਈਕ ਦਾ ਬਾਕੀ ਤਾਂ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਿਹੜਾ ਨੰਬਰ ਆ ਉਹ ਬਹੁਤਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਖੋਈ ਗਈ ਹੈ ਉਹਦਾ ਨੰਬਰ ਮੈਂ ਫੇਰ ਦੁਬਾਰਾ ਬੋਲ ਰਿਹਾ ਪੀਬੀ 035 AF 5409 সিলਵਰ ਕਲਰ ਦੀ ਜਨ ਹੈਗੀ ਆ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਵਦੀਸ਼ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਆ ਗਏ ਸਾਰਿਆਂ ਦੇ ਵਿੱਚੇ ਮੁਕੱਦਮਾ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਘੜੀ ਤੋਂ ਬੜੀ ਸਜ਼ਾ ਜਵਾਬ ਸਰ ਕੋਈ ਜਾਨੀ ਨੁਕਸਾਨਤ ਨਹੀਂ ਹੋਇਆ ਜੀ ਕੋਈ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ ਔਰ ਬਾਕੀ ਹੁਣ ਆਗੇ ਹੈ ਅਸੀਂ ਦੇਖ ਲੈਣੇ ਚਾਹੀਏ